ਜਿਸ ਗੁਰੂ ਤੇਗ ਬਹਾਦਰ ਮਹਾਰਾਜ ਦੇ ਉੱਪਰ ਸੀਏ ਮਸੰਦ ਨੇ ਗੋਲੀ ਚਲਾਈ, ਧੀਰਮਲ ਨੇ ਭੇਜਿਆ, ਤੇ ਬਾਬਾ ਮੱਖਣ ਸ਼ਾਹ ਲੁਬਾਣਾ ਜਦੋਂ ਉਹਨੂੰ ਪਤਾ ਲੱਗਾ, ਉਹ ਆਪਣੇ ਅੰਗ ਰੱਖੇ, ਕਿਉਂਕਿ ਵਪਾਰੀ ਸੀ ਬਹੁਤ ਵੱਡਾ। ਜਿਵੇਂ ਅੱਜ ਦੇ ਸਮੇਂ ਜਿਹੜਾ ਬਿਜ਼ਨਸਮੈਨ ਹੁੰਦਾ, ਵਪਾਰੀ ਹੁੰਦਾ ਨਾ, ਉਹਦੇ ਨਾਲ ਅੰਗ ਰੱਖਕ ਵੀ ਹੁੰਦੇ ਨੇ। ਬਾਬਾ ਮੱਖਣ ਸ਼ਾਹ ਲੁਬਾਣਾ ਕੋਈ ਮਾਮੂਲੀ ਇਨਸਾਨ ਨਹੀਂ ਸੀ, ਬਹੁਤ ਵੱਡੇ ਵਪਾਰੀ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਉੱਪਰ ਗੋਲੀ ਚਲਾਈ ਗਈ ਹੈ ਸੀਏ ਮਸੰਦ ਵੱਲੋਂ, ਤੇ ਕਿਹਦਾ ਮਸੰਦ ਹੈ? ਧੀਰਮਲ ਦਾ। ਮੁਸ਼ਕਾਂ ਬੰਨ੍ਹ ਕੇ ਲਿਆਂਦਾ ਗਿਆ। ਪਾਤਸ਼ਾਹ ਨੇ ਕਿਹਾ ਕੋਈ ਗੱਲ ਨਹੀਂ, ਛੱਡ ਦਿਓ। ਦਿਆਲੂ ਪਾਤਸ਼ਾਹ, ਕਿਰਪਾਲੂ ਗੁਰੂ, ਕਿਉਂਕਿ ਮਹਾਰਾਜ ਜਾਣਦੇ ਨੇ, ਆਹ ਚੇਤਾ ਰੱਖਿਓ, ਅਸੀਂ ਤੇ ਕਈ ਵਾਰੀ ਮਿੰਟ 'ਚ ਬੰਦਾ ਝਟਕਾਉਣ ਤੁਰ ਪੈਂਦੇ ਆ। ਪਾਤਸ਼ਾਹ ਕਹਿੰਦੇ ਜੇ ਅੱਜ ਇਹਦਾ ਵਿਰੋਧ ਕੀਤਾ ਇੱਕ ਧਿਰ ਬਣੇਗੀ, ਇਹਨੂੰ ਇਗਨੋਰ ਕਰ ਦਿਓ। ਇਗਨੋਰ ਕੀਤਾ, ਧੀਰਮਲ ਕਿੱਥੇ ਰਹਿ ਗਿਆ? ਕਈ ਵਾਰੀ ਪਾਸਾ ਵੱਟਣ ਨਾਲ ਵੀ ਦੁਸ਼ਮਣ ਮਰ ਜਾਂਦਾ ਹੈ। ਅਸੀਂ ਤਾਂ ਮਾਮੂਲੀ ਮਾਮੂਲੀ ਬੰਦਿਆਂ ਨੂੰ ਧਮਕੀਆਂ ਦੇ ਦੇ ਕੇ ਬਹੁਤ ਵੱਡੇ ਬਣਾ ਦਿੱਤਾ, ਬਹੁਤ ਵੱਡੇ ਬਣਾ ਦਿੱਤਾ। ਕਈ ਵਾਰੀ ਇਗਨੋਰ ਕਰਨ ਨਾਲ ਵੀ ਬੰਦਾ ਆਪਣੇ ਆਪ ਮਰ ਜਾ। ਇਤਿਹਾਸ ਵਿੱਚ ਕਿੱਥੇ ਧੀਰਮਲ, ਕਿੱਥੇ ਸੀਆਂ ਮਸੰਦ? ਸਿੱਖਾਂ ਨੇ ਆਖਿਆ ਮਹਾਰਾਜ ਹੁਣੇ ਦੋ ਫਾੜ ਕਰ ਦੇ। ਮੈਂ ਕਿਹਾ ਨਾ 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 ਨਾ, ਇਹ ਕੰਮ ਨਹੀਂ ਕਰਨਾ ਵੀ, ਇਹਨੇ ਆਪੇ ਮਰ ਜਾਣਾ ਹੈ, ਇਹਨੇ ਆਪੇ ਖਤਮ ਹੋ ਜਾਣਾ। ਇਹਨਾਂ ਨੇ ਜੋ ਕਰ ਦਿੱਤਾ ਹੈ ਨਾ, ਇਹਨਾਂ ਨੂੰ ਖਤਮ ਕਰ ਲਈ, ਆਪਣੇ ਆਪ ਹੀ ਸਭ ਕੁਝ ਆਪਣੇ ਆਪ ਹੀ ਹੋਣਾ ਹੈ। ਬਹੁਤ ਕੁਝ ਵਾਪਰਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੀ ਰਸਨਾ ਤੋਂ ਇੱਕ ਮਾੜਾ ਸ਼ਬਦ ਨਹੀਂ ਕਹਿੰਦੇ। ਜਦੋਂ ਸਾਹਿਬਜ਼ਾਦਿਆਂ ਬਾਰੇ ਪਤਾ ਲੱਗਾ, ਸਿਰਫ ਬੈਠੇ ਬੈਠੇ ਕਾਹੀ ਦਾ ਬੂਟਾ ਪਟਿਆ ਇੱਦਾਂ। ਸਿੱਖਾਂ ਪੁੱਛਿਆ ਮਹਾਰਾਜ ਇਹ ਕੀ? ਹੁਣ ਤੁਹਾਨੂੰ ਪਤਾ, ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਪਤਾ ਹੋਣਾ, ਕਾਹੀ ਦਾ ਬੂਟਾ ਜੇ ਉੱਤੋਂ ਵੱਢੀਏ ਤਾਂ ਫੇਰ ਪੁੰਗਰ ਪੈਂਦਾ, ਜੜ੍ਹ ਪੱਟ ਦਿੱਤੀ। ਤੇ ਸਿੱਖ ਨੇ ਪੁੱਛਿਆ ਮਹਾਰਾਜ ਇਹ ਕੀ? ਕਹਿੰਦੇ ਇਸ਼ਾਰਾ ਸਮਝੋ, ਜੋ ਕੁਝ ਕਰ ਬੈਠੇ ਆ ਨਾ, ਇਹਨਾਂ ਦੀਆਂ ਜੜ੍ਹਾਂ ਪੱਟਣ ਨੂੰ ਇਹੋ ਹੀ ਬਹੁਤ ਹੈ। ਸਰਹੰਦ ਦੀ ਧਰਤੀ ਤੇ ਜੋ ਕੁਝ ਵਾਪਰਿਆ ਸਤਾਰਾਂ ਸੌ ਚਾਰ ਚ, ਤੇ ਉਹ ਦਿਨ ਦੂਰ ਨਹੀਂ ਸੀ ਜਦੋਂ ਸਤਾਰਾਂ ਸੌ ਦਸ ਵਿੱਚ ਦਸ ਮਈ ਨੂੰ ਉਸੇ ਸਰਹੰਦ ਦੀ ਧਰਤੀ ਤੇ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਸੇ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਨਿਸ਼ਾਨ ਝੁਲਾ ਦਿੱਤਾ ਸੀ। ਸਿਰਫ ਛੇਆਂ ਸਾਲਾਂ ਬਾਅਦ, ਛੇਆਂ ਸਾਲਾਂ ਬਾਅਦ। ਯਾਦ ਰੱਖਿਓ ਗੁਰੂ ਕੇ ਪਿਆਰੇ ਸਿੱਖੋ। ਤਾਂ ਸਿਰਫ ਮੇਰਾ ਤੁਹਾਡਾ ਇਹ ਵਿਚਾਰਾਂ ਕਰਨ ਦਾ ਮਤਲਬ ਹੈ, ਤੁਸੀਂ ਹਰ ਸਾਲ ਸੁਣਦੇ ਹੋ, ਅਸੀਂ ਉਹਨਾਂ ਦੇ ਸਿੱਖਿਆਵਾਂ, ਉਹਨਾਂ ਦੇ ਜੀਵਨ ਚੋਂ ਕੁਝ ਸਿੱਖਣ ਦਾ ਯਤਨ ਕਰੀਏ। ਬੜੀ ਰਿਸਪੈਕਟ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦਾ ਸਤਿਕਾਰ ਕੀਤਾ ਗਿਆ, ਪੂਰੀ ਰਿਸਪੈਕਟ ਦੇ ਨਾਲ ਚਿਖਾ ਚਿਣੀ ਜਾਂਦੀ ਹੈ, ਪਾਤਸ਼ਾਹ ਦੇ ਸੀਸ ਦਾ ਸਤਿਕਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਭਾਈ ਲੱਖੀ ਸ਼ਾਹ ਵਣਜਾਰਾ ਪਾਤਸ਼ਾਹ ਦੀ ਦੇਹ ਦਾ ਜੋ ਵੀ ਰਾਖ ਸੀ, ਜੋ ਵੀ ਉਹ ਬਾਅਦ ਵਿੱਚ ਅਨੰਦਪੁਰ ਸਾਹਿਬ ਲੈ ਕੇ ਆਪਣੇ ਪਰਿਵਾਰ ਤੇ ਆਪਣੇ ਪੈਰੋਕਾਰਾਂ ਸਮੇਤ ਅਨੰਦਪੁਰ ਸਾਹਿਬ ਪਹੁੰਚਦੇ ਨੇ।
ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਦੀ ਹਿਸਟਰੀ ਬਹੁਤ ਰਾਈਟਰਾਂ ਨੇ ਲਿਖੀ ਹੈ। ਆਪਣੇ ਘਰਾਂ ਵਿੱਚ ਚੰਗੀਆਂ ਕਿਤਾਬਾਂ ਰੱਖਣ ਦੀ ਆਦਤ ਪਾਓ। ਅੱਜ ਕੱਲ੍ਹ ਤਾਂ ਕਿਤਾਬਾਂ ਤੁਸੀਂ ਹਾਰਡ ਕਾਪੀ ਨਾ ਵੀ ਰੱਖੋ, ਤੁਹਾਨੂੰ ਪੀ ਡੀ ਐਫ ਫਾਈਲਾਂ ਮਿਲ ਜਾਂਦੀਆਂ ਨੇ। ਪਰ ਮੈਂ ਇਸ ਗੱਲ ਦੇ ਉੱਤੇ ਬਲੀਵ ਕਰਦਾ, ਭਾਵੇਂ ਮਿਲ ਜਾਂਦੀਆਂ ਨੇ, ਪਰ ਆਪਣੇ ਘਰਾਂ 'ਚ ਹਾਰਡ ਕਾਪੀਆਂ ਰੱਖਣ ਦੀ ਆਦਤ ਪਾਓ। ਸੋਹਣੀਆਂ ਲਾਇਬ੍ਰੇਰੀਆਂ ਬਣਾਓ। ਜਿਵੇਂ ਤੁਹਾਡੇ ਘਰ ਕੋਈ ਗੈਸਟ ਆਇਆ, ਕਿਤੇ ਭੁੱਲ ਭੁਲੇਖੇ ਕਿਸੇ M L A M P ਨਾਲ ਫੋਟੋ ਲੈ ਜੇ ਨਾ ਕਿਸੇ ਬੰਦੇ ਦੀ, ਤੇ ਕਿੱਥੇ ਲਾਉਂਦਾ ਜੀ ਭਲਾ? ਕਦੀ ਬੈੱਡਰੂਮ 'ਚ ਲੱਗੀ ਵੇਖੀ ਹੈ ਕਿਸੇ M L A M P the photo? ਕਦੀ ਕਿਸੇ ਨੇ ਆਪਣੇ ਬੈੱਡਰੂਮ 'ਚ ਲਾਈ ਹੈ? ਕਿੱਥੇ ਲਾਉਂਦਾ ਭਲਾ? ਜਿੱਥੇ ਆਏ ਕਹੇ ਗੈਸਟ ਨੇ ਬਹਿਣਾ ਹੈ। ਤੇ ਲਾਉਂਦਾ ਵੀ ਇਸ ਤਰੀਕੇ ਨਾਲ ਵੀ ਜਿੱਧਰ ਉਹਨੇ ਬਹਿਣਾ, ਕੰਧ ਦੂਜੇ ਤੇ ਲਾਉਂਦਾ, ਤਾਂ ਕਿ ਵੇਖ ਲਵੇ ਕਿ ਫਲਾਣਾ ਐਮਪੀ ਐਮਐਲਏ ਮੈਨੂੰ ਜਾਣਦਾ ਹੀ ਆ, ਵੇਖ ਲਾ ਫਿਰ ਦੀ ਫੋਟੋ ਲੱਥੀ ਉਹਦੇ ਨਾਲ। ਭਾਵੇਂ ਉਹ ਦੋ ਚੌਂ ਸਾਲਾਂ ਬਾਅਦ ਫੇਰ ਬਦਲ ਜਾਣਾ, ਭਾਵੇਂ ਹੋ ਸਕਦਾ ਸਿਰਫ ਚਾਹ ਦਾ ਕੱਪ ਹੀ ਪੀਤਾ ਹੋਵੇ, ਉਹ ਤੇਰਾ ਨਾਮ ਹੀ ਨਾ ਜਾਣਦਾ ਹੋਵੇ, ਪਰ ਬੰਦਾ ਵਿਖਾਉਣਾ ਚਾਹੁੰਦਾ ਹੈ ਨਾ। ਜੇ ਦੁਨਿਆਵੀ ਕੋ ਮਾੜਾ ਜਿਹਾ ਸਤਾਧਾਰੀ ਬੰਦਾ, ਅਸੀਂ ਉਹਦੇ ਨਾਲ ਮਾੜੀ ਜਿਹੀ ਵੀ ਫੋਟੋ ਲੈ ਜੇ ਤੇ ਵਿਖਾਉਣਾ ਚਾਹੁੰਦੇ ਆ, ਤੇ ਆਪਣੇ ਘਰ ਉਸ ਪਾਤਸ਼ਾਹ ਦੀ ਤਸਵੀਰ ਲਾਓ ਸ਼ਬਦ ਦੀ, ਜਿਹੜਾ ਜੁਗੋ ਜੁਗ ਅਟੱਲ ਹੈ। ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨ ਨੇਤਰੀ ਜਗਤ ਨਿਹਾਲਿਆ। ਖਸਮ ਛੋੜ ਡੁੱਬੇ ਸੇ ਸਤਿਗੁਰੂ ਹੈ ਵਿਰਲੇ ਕਿਨੇ ਕਰ ਕਿਰਪਾ। ਸ਼ਬਦਾਂ ਦੀਆਂ ਤਸਵੀਰਾਂ ਲਾਓ ਆਪਣੇ ਘਰਾਂ 'ਚ, ਲਾਇਬ੍ਰੇਰੀਆਂ ਬਣਾਓ। ਗੁਰੂ ਸਾਹਿਬ ਤੋਂ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਭਗਤ ਸਾਹਿਬਾਨ, ਉਹਨਾਂ ਦੀਆਂ ਬਾਣੀ ਦੀਆਂ ਪੋਥੀਆਂ, ਸੈਂਚੀਆਂ, ਕਿਤਾਬਾਂ, ਭਗਤ ਪੂਰਨ ਸਿੰਘ ਦਾ ਲਿਟਰੇਚਰ, ਜਿਹੜੇ ਸਾਡੇ ਅਸਲੀ ਮਹਾਂਪੁਰਖ ਹੋਏ ਨੇ। ਭਗਤ ਪੂਰਨ ਸਿੰਘ ਵਰਗਾ ਮਹਾਂਪੁਰਖ ਕੌਣ ਹੋਏਗਾ, ਜਿਨ੍ਹਾਂ ਨੇ ਮਰੀਜ਼ਾਂ ਦੇ ਮੂੰਹ ਦੇ ਵਿੱਚ ਦੁੱਧ ਬ੍ਰੈਡ ਪਾਇਆ, ਜਿਨ੍ਹਾਂ ਨਾਲ ਖੂਨ ਦਾ ਕੋਈ ਰਿਸ਼ਤਾ ਨਹੀਂ, ਜਿਨ੍ਹਾਂ ਨੇ ਮੰਦ ਬੁੱਝੀ ਬੱਚਿਆਂ ਨੂੰ ਸਾਂਭਿਆ, ਇੱਕ ਸੰਸਥਾ ਖੜੀ ਕੀਤੀ। ਤੇ ਸੰਸਾਰ ਦੇ ਵਿੱਚ ਆਪਾਂ ਸਾਰੇ ਕੀ ਨਾਂ ਦੇ ਨਾਲ ਸਤਿਕਾਰ ਕਰਦੇ ਹਾਂ? ਭਗਤ ਪੂਰਨ ਸਿੰਘ। ਇੱਥੇ ਅੱਜ ਕਿੰਨਾ ਕੋਈ ਸਾਡੇ ਸਮਾਜ ਦੇਹਧਾਰੀ ਗੁਰੂ ਡੰਬ ਪੈਦਾ ਹੋ ਗਿਆ। ਤੇ ਮੈਂ ਇੱਕ ਬਾਬਾ ਮੱਖਣ ਸ਼ਾਹ ਲੁਬਾਣੇ ਦੇ ਜੀਵਨ ਦੀ ਜਿਹੜੀ ਘਟਨਾ ਰਾਤ ਸਾਂਝੀ ਕੀਤੀ ਸੀ, ਜਦੋਂ ਦਸਵੰਧ ਦੀ ਕਮਾਈ ਲੈ ਕੇ ਆਏ, ਉਹਨਾਂ ਦੇ ਸਾਹਮਣੇ ਕਿੰਨੇ ਦੇਹਧਾਰੀ ਗੁਰੂ, ਜਿਹੜੇ ਗੁਰੂ ਦੇ ਆਪਣੇ ਨਿਕਟਵਰਤੀਆਂ ਚੋਂ ਗੱਦੀਆਂ ਲਾ ਕੇ ਬੈਠੇ ਸੀ। ਬਾਬਾ ਜੀ ਨੇ ਬੜੀ ਦਲੇਰੀ ਨਾਲ ਉਹਨਾਂ ਦਾ ਪਾਚ ਉਘੇੜਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਜਦੋਂ ਦਸਵੰਧ ਦੀ ਕਮਾਈ ਰੱਖੀ ਤੇ ਗੁਰੂ ਪਾਤਸ਼ਾਹ ਨਾਲ vichar ਗੋਸ਼ਟੀ ਕੀਤੀ ਤੇ ਕੋਠੇ ਚੜ੍ਹ ਕੇ ਗਿਆ, ਆਖਿਆ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਅੱਜ ਮੈਨੂੰ ਲੱਗਦਾ ਕੱਲੇ ਕੱਲੇ ਨੂੰ ਬਾਬਾ ਮੱਖਣ ਸ਼ਾਹ ਲੁਬਾਣੇ ਦਾ ਰੋਲ ਅਦਾ ਕਰਨਾ ਪੈਣਾ ਹੈ।
ਅੱਜ ਵੀ ਦੱਸਣਾ ਪੈਣਾ ਹੈ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ। ਉਦੋਂ ਤੇ ਬਾਈ ਸੀ, ਅੱਜ ਤਾਂ ਬਾਈ ਹਜ਼ਾਰ, ਪੱਚੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਨਕਲੀ ਗੁਰੂ ਗੁਰੂ ਦੇ ਬਰਾਬਰ ਬਣ ਬੈਠੇ ਨੇ। ਅੱਜ ਕੱਲੀ ਕੱਲੀ ਭੈਣ, ਵੀਰ, ਪਰਿਵਾਰ, ਬੱਚੇ ਨੂੰ ਬਾਬਾ ਮੱਖਣ ਸ਼ਾਹ ਲੁਬਾਣੇ ਦਾ ਰੋਲ ਅਦਾ ਕਰਨਾ ਪੈਣਾ ਹੈ, ਤਾਂ ਕਿ ਅਸੀਂ ਦੁਨੀਆ ਨੂੰ ਦੱਸ ਸਕੀਏ ਸਾਡਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ। ਦੱਸਣਾ ਪੈਣਾ ਹੈ, ਦੱਸੋ ਦੁਨੀਆ ਨੂੰ ਕਿ ਮੇਰਾ ਗੁਰੂ ਸ਼ਬਦ ਹੈ ਤੇ ਮੇਰਾ ਗੁਰੂ ਪੂਰਾ ਹੈ। ਆ ਵੀ ਦੱਸੋ, ਮੇਰਾ ਸ਼ਬ ਗੁਰੂ ਪੂਰਾ ਹੈ, ਮੇਰਾ ਗੁਰੂ ਅਧੂਰਾ ਨਹੀਂ ਹੈ, ਮੇਰਾ ਗੁਰੂ ਮੁਕੰਮਲ ਹੈ। ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ, ਨਿਵਰੈ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ, ਕਹਾ ਕਰੇ ਕੋਈ ਬੇਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਗੁਰੂ ਮੇਰਾ ਪੂਰਾ ਹੈ। ਆਪਣੇ ਗੁਰੂ ਦੀ ਬਾਣੀ, ਗੁਰੂ ਦਾ ਉਪਦੇਸ਼, ਗੁਰੂ ਦੀਆਂ ਸਿੱਖਿਆਵਾਂ, ਗੁਰੂ ਦਾ ਸਿਧਾਂਤ ਆਪਣੇ ਘਰਾਂ ਵਿੱਚ ਲੈ ਕੇ ਜਾਓ। ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਧੀਆਂ ਬਣੀਏ। ਖੰਡੇ ਬਾਟੇ ਦੀ ਪੌਲ ਬੰਦਾ ਇੱਕ ਵਾਰ ਛਕਦਾ ਹੈ, ਖੰਡੇ ਬਾਟੇ ਦੀ ਪੌਲ ਤਨ ਨੇ ਛਕਣੀ ਹੈ, gurbani ਦਾ ਅੰਮ੍ਰਿਤ ਮਨ ਨੇ ਪੀਣਾ ਹੈ। ਅੱਛਾ, ਖੰਡੇ ਦੀ ਪੌਲ ਇੱਕ ਵਾਰ ਲੈਣੀ ਹੈ, ਅੰਮ੍ਰਿਤ ਰੋਜ਼ ਪੀਣਾ ਹੈ, ਨਿਤਨੇਮ ਦੇ ਰੂਪ 'ਚ, katha ਦੇ ਰੂਪ 'ਚ, kirtan ਦੇ ਰੂਪ 'ਚ, ਵਿਚਾਰਾਂ ਦੇ ਰੂਪ 'ਚ। ਤਾਂ ਹੀ ਤੇ ਆਖਿਆ ਸੀ ਪਾਤਸ਼ਾਹ ਜੀ ਕਦੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਬੈ ਨਾ ਵਿਆਪੈ ਚਿੰਤਾ। ਤੇ ਪਾਤਸ਼ਾਹ ਕਹਿੰਦੇ ਜਿਨ ਵਡਿਆਈ ਤੇਰੇ ਨਾਮ ਕੀ, ਸਾਰੇ ਪੜੋ, ਜਿਨ ਵਡਿਆਈ ਤੇਰੇ ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੇ।